ਪੁਲਿਸ ਵਾਲੇ ਡਾਂਗ ਪਰੇਡ ਹੀ ਕਰਦੇ ਆਏ ਨੇ ਤੇ ਬੱਚਿਆਂ ਨੂੰ ਹੁਣ ਫ੍ਰੀ ਪੜ੍ਹਾਉਂਦੇ ਨੇ। ਮੈਂ ਪਹਿਲੀ ਵਾਰੀ ਅੱਜ ਤੁਹਾਡੇ ਤੋਂ ਸੁਣ ਰਿਹਾ ਤੇ ਮੈਂ ਤੁਹਾਡਾ ਬੋਰਡ ਪੜ੍ਹ ਕੇ ਦੇਖਿਆ ਵੀ ਇਹਦੇ ਵਿੱਚ ਫ੍ਰੀ ਪੜ੍ਹਾਈ ਵੀ ਕਰਾਉਂਦੀ ਆ ਪੁਲਿਸ ਕਿਤੇ ਨਾ ਕਿਤੇ।
ਹਾਂਜੀ, ਬੱਚਿਆਂ ਨੂੰ ਅਸੀਂ ਸਟਾਰਟਿੰਗ ਦੀਆਂ ਕਲਾਸਾਂ ਦੇ ਵਿੱਚ ਬਿਲਕੁਲ ਫ੍ਰੀ ਕਰਵਾਉਂਦੇ ਹਾਂ ਜੀ ਪੜ੍ਹਾਈ। ਹਾਂਜੀ, ਉਸੇ ਤਰ੍ਹਾਂ ਬੱਚੇ ਆ ਜਦੋਂ ਸ਼ੁਰੂ ਦੇ ਵਿੱਚ ਥੋੜ੍ਹਾ ਥੋੜ੍ਹਾ ਕੋਈ ਵੀ ਨਸ਼ਾ ਪਤਾ ਕਰਨ ਲੱਗ ਜਾਂਦੇ ਨੇ, ਸ਼ਾਮ ਨੂੰ 5 ਵਜੇ ਤੱਕ ਉਹ ਆਪਦਾ ਠੀਕ ਠਾਕ ਹੋ ਕੇ ਘਰੇ ਚਲੇ ਜਾਂਦੇ ਨੇ। ਮਾਪਿਆਂ ਨੂੰ ਕਦੋਂ ਪਤਾ ਲੱਗਦਾ ਜੀ? ਮਾਪਿਆਂ ਨੂੰ ਉਦੋਂ ਪਤਾ ਲੱਗਦਾ ਜਦੋਂ ਉਹਨਾਂ ਦੀਆਂ ਡੋਜ਼ਾਂ ਵੱਧ ਜਾਂਦੀਆਂ ਨੇ ਤੇ ਬੱਚਾ ਸ਼ਾਮ ਨੂੰ ਜਦੋਂ ਇੱਕਦਮ ਟੁੰਨ ਮਿਲਦਾ, ਉਦੋਂ ਮਾਪਿਆਂ ਨੂੰ ਇਹ ਹੁੰਦਾ ਵੀ ਇਹ ਪ੍ਰਸ਼ਾਸਨ ਦਾ ਕਸੂਰ ਹੈ, ਉਹ ਨਹੀਂ ਸੰਭਾਲ ਕਰਦੇ, ਉਹ ਨਹੀਂ। ਪਰ ਜਦ ਕਿ ਇੱਥੇ ਗੱਲ ਇਹ ਆਉਂਦੀ ਹੈ ਕਿ ਅਗਰ ਮਾਪਿਓ ਖੁਦ ਆਪਣੇ ਬੱਚਿਆਂ ਵੱਲ ਇਸ ਚੀਜ਼ ਦਾ ਧਿਆਨ ਦੇਣ, ਅੱਜ ਕੱਲ੍ਹ ਮਾਤਾ ਪਿਤਾ ਦੇ ਕੋਲੇ ਆਪਣੇ ਬੱਚਿਆਂ ਦੇ ਲਈ ਵੀ ਟਾਈਮ ਨਹੀਂ ਹੈਗਾ, ਇਸੇ ਲਈ ਬੱਚੇ ਗਲਤ ਰਾਹਾਂ ਤੇ ਪੈਂਦੇ ਆ। ਅੱਛਾ, ਪਲੱਸ 2 ਤੱਕ ਬੱਚਾ ਠੀਕ ਠਾਕ ਨਿਕਲ ਗਿਆ, ਉਸ ਤੋਂ ਬਾਅਦ ਤਾਂ ਬੱਚਾ ਖੁਦ ਹੀ ਇੰਨਾ ਸਿਆਣਾ ਹੋ ਜਾਂਦਾ, ਬੱਚਾ ਗਲਤ ਰਾਹੇ ਪੈਂਦਾ ਹੀ ਨਹੀਂਗਾ।
ਪੁਲਿਸ ਪਬਲਿਕ ਸਕੂਲ ਹੈ ਤੇ ਇਹਦੇ 'ਚ ਕੋਈ ਫੀਸ ਨਹੀਂ, ਕੋਈ ਟਿਊਸ਼ਨ ਫੀਸ ਨਹੀਂ, ਸਿਰਫ ਵੈਨ ਦਾ ਖਰਚਾ। ਹਾਂਜੀ, ਅੱਜ ਮਾਨਸਾ ਦੇ ਵਿੱਚ ਜਿਹੜਾ ਐਨਵਾਇਰਮੈਂਟ ਸੁਸਾਇਟੀ ਵੱਲੋਂ ਇੱਕ ਫਲਾਵਰ ਸ਼ੋਅ ਕਰਵਾਇਆ ਗਿਆ, ਉਹਦੇ ਵਿੱਚ ਬਹੁਤ ਸਾਰੀਆਂ ਵੱਖ-ਵੱਖ ਸਟਾਲਾਂ ਲੱਗੀਆਂ ਨੇ, ਐਗਜੀਬਿਸ਼ਨ ਲੱਗੇ ਆ ਹਨਾ। ਉੱਥੇ ਇੱਕ ਮੈਂ ਬੋਰਡ ਪੜ੍ਹਿਆ ਸੀਗਾ, ਇਹ ਤੇ ਮਾਰੀ ਕੈਮਰਾ ਬਾਈ, ਆਹ ਪੁਲਿਸ ਪਬਲਿਕ ਸਕੂਲ, ਤੇ ਇਹਦੇ 'ਚ ਲਿਖਿਆ ਕੋਈ ਦਾਖਲਾ ਫੀਸ ਨਹੀਂ, ਕੋਈ ਟਿਊਸ਼ਨ ਫੀਸ ਨਹੀਂ, ਸਿਰਫ ਵੈਨ ਦਾ ਖਰਚਾ। ਇਹ ਸਕੂਲ ਬਾਰੇ ਜਾਣਕਾਰੀ ਲੈਂਦੇ ਆ, ਕਿੱਥੇ ਦਾ ਸਕੂਲ ਹੈ, ਕੌਣ ਇਹਨੂੰ ਚਲਾ ਰਿਹਾ, ਕੀ ਕੀ ਇਹਦੇ ਵਿੱਚ ਸਹੂਲਤਾਂ ਨੇ, ਸਾਰੀ ਜਾਣਕਾਰੀ ਸਰ ਖੜ੍ਹੇ ਨੇ, ਇਹਨਾਂ ਤੋਂ ਆਪਾਂ ਲੈਂਦੇ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ। ਠੀਕ ਹੈ ਜੀ, ਬਹੁਤ ਵਧੀਆ ਜੀ,
ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਸਾਡੇ RTV channel Neelowal ਦੇ ਉੱਤੇ ਜੀ।
Thank you so much ਜੀ।
ਹਾਂਜੀ ਸਰ, ਆਪਾਂ ਕਿੱਥੋਂ ਆਏ ਜੀ ਇਹ ਦੱਸੋ?
ਸਰ, ਮੈਂ ਬਿਲੋਂਗ ਮਾਨਸਾ ਤੋਂ ਹੀ ਕਰਦਾ ਜੀ, ਲੋਕਲ ਪਿੰਡ ਮੇਰਾ ਵੱਡਾ ਨੰਗਲ ਹੈ ਜੀ।
ਜੀ ਜੀ
ਤੇ ਇਸ ਪੁਲਿਸ ਪਬਲਿਕ ਸਕੂਲ ਦੇ ਵਿੱਚ ਮੈਂ ਬਿਲਕੁਲ ਸਟਾਰਟਿੰਗ ਤੋਂ 2010 ਦੇ ਵਿੱਚ ਸਕੂਲ ਸ਼ੁਰੂ ਕੀਤਾ ਸੀ ਅਸੀਂ, ਮੈਂ ਉਦੋਂ ਤੋਂ ਹੀ ਇੱਥੇ ਜੌਬ ਕਰ ਰਿਹਾ ਜੀ।
ਜੀ
ਹਾਂਜੀ, ਤੇ ਬਤੌਰ ਮੈਂ ਹੁਣ ਐਜ਼ ਅ ਪ੍ਰਿੰਸੀਪਲ ਉੱਥੇ ਕੰਮ ਕਰ ਰਿਹਾ।
ਜੀ ਸਰ, ਬਹੁਤ ਵਧੀਆ ਗੱਲ ਆ।
ਹਾਂਜੀ ਹਾਂ,
ਤੇ ਸਰ ਮੈਂ ਇਹਦੇ ਬਾਰੇ ਪੜ੍ਹਿਆ ਥੋੜ੍ਹਾ ਜਿਹਾ, ਮੈਂ ਕਿਹਾ ਵੀ ਪੁਲਿਸ ਪਬਲਿਕ ਸਕੂਲ, ਇਹਦੇ 'ਚ ਆਹ ਲਿਖਿਆ ਵੀ ਕੋਈ ਦਾਖਲਾ ਫੀਸ ਨਹੀਂ, ਕੋਈ ਟਿਊਸ਼ਨ ਫੀਸ ਨਹੀਂ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਬਿਲਕੁਲ ਜੀ ਸਰ, ਅਸੀਂ ਬਿਲਕੁਲ ਅਸੀਂ ਸਰ ਸਟਾਰਟਿੰਗ ਦੇ ਜੋ ਬੱਚੇ ਨੇ ਜੀ ਪ੍ਰੀ ਨਰਸਰੀ ਦੇ ਵਿੱਚ, ਦੇਖੋ ਪੇਰੈਂਟਸ ਹੋਰ ਕ੍ਰਚਸ ਦੇ ਵਿੱਚ ਲਗਾਉਂਦੇ ਆ, ਹੋਰ ਬਹੁਤ ਥਾਵਾਂ ਦੇ ਉੱਪਰ ਜਦੋਂ ਲਗਾਉਂਦੇ ਨੇ, ਉੱਥੇ ਉਹਨਾਂ ਨੂੰ ਕਿੰਨੀ ਕਿੰਨੀ ਜ਼ਿਆਦਾ ਫੀਸ ਭਰਨੀ ਪੈਂਦੀ ਹੈ, ਜਦ ਕਿ ਉਹ ਪਹਿਲੇ ਸਾਲ ਦੇ ਵਿੱਚ ਹੀ ਉਹਨਾਂ ਦੀਆਂ ਸਿਰਫ ਉਹਨਾਂ ਦਾ ਐਂਟਰਟੇਨਮੈਂਟ ਹੁੰਦਾ ਬੱਚਿਆਂ ਦਾ, ਜਾਂ ਬੱਚਿਆਂ ਦੀਆਂ ਡਾਂਸ ਕਲਾਸਿਸ, ਇਸ ਤਰ੍ਹਾਂ ਦੀਆਂ ਕਲਾਸਿਸ ਵਗੈਰਾ ਲੱਗਦੀਆਂ ਨੇ।
ਪਹਿਲਾਂ ਦਾਖਲੇ ਦੀ ਗੱਲ ਕਰਦੇ ਹਾਂ ਜੀ।
ਤਾਂ ਅਸੀਂ ਇਹ ਇੱਕ ਸਾਲ ਅਸੀਂ ਇਹ ਬੱਚਿਆਂ ਨੂੰ ਸਾਰਾ ਕੁਝ ਫ੍ਰੀ ਦੇ ਰਹੇ ਹਾਂ। ਸਾਡੇ ਕੋਲ ਸਿਰਫ ਅਸੀਂ ਬੱਚਿਆਂ ਦਾ ਵੈਨ ਦਾ ਖਰਚਾ ਲਵਾਂਗੇ, ਬਾਕੀ ਉਹਦੇ ਵਿੱਚ ਅਸੀਂ ਉਹਨਾਂ ਦੀ ਕੋਈ ਟਿਊਸ਼ਨ ਫੀਸ ਨਹੀਂ, ਕੋਈ ਉਹਨਾਂ ਦੀ ਐਡਮਿਸ਼ਨ ਫੀਸ ਨਹੀਂ ਹੈਗੀ। ਅਗਰ ਪੇਰੈਂਟਸ ਚਾਹਣ ਤਾਂ ਬੱਚੇ ਨੂੰ ਖੁਦ ਵੀ ਆ ਕੇ ਸਕੂਲ ਛੱਡ ਕੇ ਜਾ ਸਕਦੇ ਨੇ। ਹਾਂਜੀ,
ਹੁਣ ਫੀਸ ਤੁਸੀਂ ਕੋਈ ਲੈਂਦੇ ਨਹੀਂ ਜੀ, ਫਿਰ ਜਿਹੜਾ ਸਕੂਲ ਦਾ ਖਰਚਾ, ਸਕੂਲ ਦੇ ਬਹੁਤ ਖਰਚੇ ਹੁੰਦੇ ਨੇ ਜੀ, ਬਿਲਡਿੰਗ ਦਾ ਖਰਚਾ ਹੁੰਦਾ, ਬਿਜਲੀ ਦਾ ਖਰਚਾ ਹੁੰਦਾ, ਹੋਰ ਬਹੁਤ ਸਾਰੀਆਂ ਗਤੀਵਿਧੀਆਂ ਨੇ ਸਕੂਲ ਦੇ ਵਿੱਚ, ਇੱਕ ਖਰਚਾ ਨਹੀਂ ਹੁੰਦਾ, ਫਿਰ ਉਹ ਕਿੱਥੋਂ ਅਰੇਂਜ ਹੁੰਦਾ ਜੀ?
ਬਿਲਕੁਲ ਜੀ। ਸਰ, ਉਹ ਸਾਡਾ ਇਹ ਹੈ ਜੀ, ਸਾਡਾ ਪੁਲਿਸ ਡਿਪਾਰਟਮੈਂਟ ਦੇ ਸਕੂਲ ਨੇ ਜੀ, ਸਾਨੂੰ ਫੰਡਿੰਗ ਉੱਪਰੋਂ ਵੀ ਆ ਜਾਂਦੀ ਹੈ।
ਜੀ ਜੀ
ਫਿਰ ਅਸੀਂ ਸਟਾਰਟਿੰਗ ਦੇ ਵਿੱਚ ਤਾਂ ਇਹਨਾਂ ਦਾ ਬਿਲਕੁਲ ਇਕੱਲਾ ਵੈਨ ਖਰਚਾ ਹੀ ਹੈ। ਬਾਕੀ ਇਸ ਤੋਂ ਬਾਅਦ ਜਿਵੇਂ ਜਿਵੇਂ ਬੱਚੇ ਦੀ ਕਲਾਸ ਵੱਧਦੀ ਹੈ, ਉਹਦੇ ਅਕੋਰਡਿੰਗ ਥੋੜ੍ਹਾ ਥੋੜ੍ਹਾ ਖਰਚਾ ਫਿਰ ਅਸੀਂ ਪੇਰੈਂਟਸ ਨਾਲ ਡਿਸਕਸ ਕਰਕੇ ਉਹਨਾਂ ਤੋਂ ਥੋੜ੍ਹਾ ਥੋੜ੍ਹਾ ਕਰਕੇ ਲੈਂਦੇ ਹਾਂ, ਜ਼ਿਆਦਾ ਖਰਚਾ ਨਹੀਂ ਉਹਨਾਂ ਤੋਂ ਫਿਰ ਲੈਂਦੇ ਜੀ ਵੱਡੀਆਂ ਕਲਾਸਿਸ ਦੇ ਵਿੱਚ। ਹਾਂਜੀ, ਬਹੁਤ ਨੋਮੀਨਲ ਚਾਰਜਸ ਹੀ ਹੁੰਦੇ ਆ ਜੀ ਸਾਡੇ, ਬੜਾ ਜ਼ਿਆਦਾ ਖਰਚਾ ਨਹੀਂ ਜੀ।
ਮਤਲਬ ਤੁਸੀਂ ਖਰਚਾ ਜਿਹੜਾ ਠੀਕ ਹੈ, ਮਤਲਬ ਟਿਊਸ਼ਨ ਦੀ ਫੀਸ ਨਹੀਂ ਤੁਹਾਡੇ ਕੋਲੇ, ਦਾਖਲਾ ਫੀਸ ਨਹੀਂ ਹੈਗੀ, ਮਤਲਬ ਉਹਦਾ ਫਿਰ ਵੀ ਉਸ ਤੋਂ ਇਲਾਵਾ ਖਰਚਾ ਜਿੱਦਾਂ ਬੱਚੇ ਤੁਹਾਡੇ ਏਰੀਏ 'ਚ ਆਉਂਦੇ ਹੈਗੇ, ਫਿਰ ਕਿਹੜਾ ਖਰਚਾ ਦਿੰਦੇ ਨੇ ਉਹ?
ਹਾਂਜੀ, ਬੱਚੇ ਜੀ ਜਿਹੜੇ ਵੱਡੀਆਂ ਕਲਾਸਿਸ ਆ ਜਾਂਦੀਆਂ, ਜਿਵੇਂ ਫਸਟ, ਸੈਕਿੰਡ, ਥਰਡ ਦੇ ਵਿੱਚ ਆ ਜਾਂਦੀਆਂ ਜੀ, ਉਸ ਟਾਈਮ ਦੇ ਵਿੱਚ ਅਸੀਂ ਉਹਨਾਂ ਤੋਂ ਬਹੁਤ ਹੀ ਨੋਮੀਨਲ ਟਿਊਸ਼ਨ ਫੀਸ ਲੈਂਦੇ ਹਾਂ, ਕਿਉਂਕਿ ਦੇਖੋ ਅਸੀਂ ਟੀਚਰਸ ਦੀਆਂ ਤਨਖਾਹਾਂ ਵੀ ਵਿੱਚੋਂ ਆਉਂਦੀਆਂ ਨੇ ਜੀ, ਵੈਨਸ ਦੇ ਖਰਚੇ ਵੀ ਹੁੰਦੇ ਨੇ ਅਤੇ ਹੋਰ ਵੀ ਜੋ ਸਕੂਲ ਦਾ ਮਟੀਰੀਅਲ ਵਗੈਰਾ ਪ੍ਰੋਵਾਈਡ ਹੁੰਦਾ, ਉਹ ਅਸੀਂ ਉਹਦੇ ਵਿੱਚੋਂ ਹੀ ਸਾਰਾ ਬੱਚਿਆਂ ਤੋਂ ਕਰਦੇ ਸਰ।
ਜੀ ਜੀ ਜੀ। ਇਹਨਾਂ ਦੇ ਜਿਹੜੇ ਮੇਨ ਆਰਗੇਨਾਈਜ਼ਰ ਨੇ, ਕੌਣ ਇਹਨਾਂ ਨੂੰ ਹੈਂਡਲ ਕਰ ਰਿਹਾ, ਕੌਣ ਦੇਖ ਰਿਹਾ, ਇਹਦੇ ਉੱਪਰਲੀ ਦੇਖ ਰੇਖ ਜਿਹੜੀ?
ਮੇਨ ਸਾਡੇ ਜੀ ਇਹ DGP ਸਾਹਿਬ ਦੇਖਦੇ ਹੁੰਦੇ ਨੇ ਪੰਜਾਬ ਦੇ, ਸਾਡੇ ਜਿਹੜੇ ਮੈਨੇਜਰ ਨੇ ਉਹ SSP sir ਹੁੰਦੇ ਨੇ ਜੀ।
ਜੀ ਜੀ।
ਜੋ ਜ਼ਿਲ੍ਹੇ ਦੇ SSP ਆਉਂਦੇ ਨੇ, ਉਹਨਾਂ ਦੇ ਅੰਡਰ ਸਕੂਲ ਹੁੰਦਾ, ਉਹ ਆਪਣਾ ਇਸ ਸਕੂਲ ਨੂੰ ਉਹ ਚਲਾਉਂਦੇ ਨੇ। ਹੁਣ ਇਸ ਟਾਈਮ ਡਾਕਟਰ ਨਾਨਕ ਸਿੰਘ ਨੇ ਜੀ ਸਾਡੇ SSP ਸਾਹਿਬ, ਇਹ ਉਹਨਾਂ ਨੇ ਸਾਨੂੰ ਬਹੁਤ ਪ੍ਰੇਰਿਤ ਕੀਤਾ ਹੋਇਆ ਕਿ ਆਪਾਂ ਪੇਰੈਂਟਸ ਨੂੰ ਵੱਧ ਤੋਂ ਵੱਧ ਜਿੰਨੀਆਂ ਕੁ ਆਪਾਂ ਦੇ ਸਕਦੇ ਹਾਂ।
ਇਹ ਬਹੁਤ ਪਹਿਲੀ ਗੱਲ ਤਾਂ ਖੁਸ਼ੀ ਦੀ ਗੱਲ ਹੈ ਜੀ। ਜਿੱਦਾਂ ਮੈਂ ਆਪਣੀ ਉਮਰ ਤੱਕ ਦੀ ਗੱਲ ਕਰਾਂ, ਹੁਣ ਤੱਕ ਕਹਿੰਦੇ ਵੀ ਪੁਲਿਸ ਵਾਲੇ ਡਾਂਗ ਪਰੇਡ ਹੀ ਕਰਦੇ ਆਏ ਨੇ ਤੇ ਬੱਚਿਆਂ ਨੂੰ ਹੁਣ ਫ੍ਰੀ ਪੜ੍ਹਾਉਂਦੇ ਨੇ। ਮੈਂ ਪਹਿਲੀ ਵਾਰੀ ਅੱਜ ਤੁਹਾਡੇ ਤੋਂ ਸੁਣ ਰਿਹਾ ਤੇ ਮੈਂ ਤੁਹਾਡਾ ਬੋਰਡ ਪੜ੍ਹ ਕੇ ਦੇਖਿਆ ਵੀ ਇਹਦੇ ਵਿੱਚ ਫ੍ਰੀ ਪੜ੍ਹਾਈ ਵੀ ਕਰਾਉਂਦੀ ਆ ਪੁਲਿਸ ਕਿਤੇ ਨਾ ਕਿਤੇ।
ਹਾਂਜੀ, ਬੱਚਿਆਂ ਨੂੰ ਅਸੀਂ ਸਟਾਰਟਿੰਗ ਦੀਆਂ ਕਲਾਸਾਂ ਦੇ ਵਿੱਚ ਬਿਲਕੁਲ ਫ੍ਰੀ ਕਰਵਾਉਂਦੇ ਹਾਂ ਜੀ ਪੜ੍ਹਾਈ। ਹਾਂਜੀ,
ਇਹ ਕਿੰਨੇ ਸਾਲ ਤੱਕ ਕਰਾ ਦਿੰਦੇ ਆ ਜੀ?
ਇਹ ਅਸੀਂ 2 ਸਾਲ ਤੱਕ ਕਰਵਾਉਂਦੇ ਹਾਂ ਜੀ।
ਮਤਲਬ 2 ਸਾਲ।
ਹਾਂਜੀ ਹਾਂ,
ਉਸ ਤੋਂ ਬਾਅਦ ਇਹ ਜਿਹੜੀ ਹਾਈ ਕਲਾਸ ਵੀ ਕਿੱਥੇ ਤੱਕ ਹੈਗੀ ਆਪਣੇ ਉਹਦੇ 'ਚ?
ਹਾਈ ਕਲਾਸਿਸ ਹੈਗੀਆਂ ਜੀ, ਸਾਡਾ +2 ਤੱਕ ਹੈ ਸਕੂਲ।
ਜੀ
ਵੈਸੇ ਅਗਰ ਮੰਨ ਲਈਏ ਆਪਾਂ ਜਿਵੇਂ ਦੂਸਰੇ ਸਕੂਲਾਂ ਦੇ ਵਿੱਚ 70,000, 80-80 ਹਜ਼ਾਰ, ਲੱਖ ਲੱਖ ਰੁਪਏ ਤੱਕ ਦਾ ਖਰਚਾ ਹੈ, ਤਾਂ ਸਾਡੇ ਸਕੂਲ ਦੇ ਵਿੱਚ ਬਹੁਤ ਹੀ ਨੋਮੀਨਲ ਹੈ, ਜਿਹਦੇ ਵਿੱਚ ਸਾਰੇ ਹੀ 30 ਤੋਂ 35 ਹਜ਼ਾਰ ਤੱਕ ਦਾ ਖਰਚਾ ਹੈ ਜੀ ਇੱਕ ਬੱਚੇ ਦਾ।
ਜੀ।
ਲਾ ਲਓ 7th 8th ਇੰਨੇ ਕੁ ਤੱਕ ਆਉਂਦਾ। ਬਾਕੀ ਥੋੜ੍ਹਾ ਬਹੁਤਾ ਬੁੱਕਸ ਦਾ ਹੀ ਖਰਚਾ ਜ਼ਿਆਦਾ, ਹੋਰ ਕੁਝ ਨਹੀਂ ਹੁੰਦਾ ਜੀ।
ਤੇ ਜਿੱਦਾਂ ਪੜ੍ਹਾਈ ਤੋਂ ਇਲਾਵਾ ਸਕੂਲਾਂ ਦੇ ਵਿੱਚ ਬਹੁਤ ਸਾਰੀਆਂ ਉਹ ਜਦੋਂ ਐਡ ਕਰਦੇ ਨੇ ਜੀ ਇੱਥੇ ਆਹ ਫੈਸਿਲਿਟੀ ਆ, ਅਸੀਂ ਲੋਕਾਂ ਨਾਲੋਂ ਵੱਖਰਾ ਕਰ ਰਹੇ ਹਾਂ, ਤੇ ਆਪਣੇ ਕੋਲੇ ਆਪਣੇ ਸਕੂਲ ਦੇ ਵਿੱਚ ਪੜ੍ਹਾਈ ਤੋਂ ਇਲਾਵਾ ਕੀ ਫੈਸਿਲਿਟੀਆਂ ਨੇ?
ਸਰ, ਆਪਣੇ ਕੋਲ ਗੇਮਸ ਨੇ ਜੀ, ਹਰ ਇੱਕ ਗੇਮ ਦੇ ਵਿੱਚ ਸਾਡੇ ਕੋਲ ਅਲੱਗ ਕੋਚ ਨੇ।
ਜੀ ਜੀ
ਆਮ ਸਕੂਲਸ ਦੇ ਵਿੱਚ ਆਪਾਂ ਇੱਕ DP ਜਾਂ ਇੱਕ PT teacher ਰੱਖੇ ਹੁੰਦੇ ਨੇ।
ਜੀ
ਸਾਡੇ ਸਕੂਲ ਦੇ ਵਿੱਚ ਇਹ ਹੈ ਜੀ ਕਿ SSP ਸਾਹਿਬ ਸਾਨੂੰ ਜੋ ਸ਼ੂਟਿੰਗ ਦੇ ਵਿੱਚ ਜਾਂ ਬਾਸਕਟਬਾਲ ਦੇ ਕੋਚ ਹੋ ਗਏ ਜਾਂ ਜਿਹੜੇ ਪੁਲਿਸ ਮੁਲਾਜ਼ਮ ਵਧੀਆ ਕੋਟੇ ਦੇ ਵਿੱਚ ਭਰਤੀ ਹੋਏ ਹੁੰਦੇ ਜੀ ਸਪੋਰਟਸ ਕੋਟੇ ਵਿੱਚ, ਅਸੀਂ ਉਹ ਉਹਨਾਂ ਤੋਂ ਉਹਨਾਂ ਦੀਆਂ ਸੇਵਾਵਾਂ ਲੈ ਲੈਂਦੇ ਹਾਂ ਜੀ।
ਜੀ
ਉਹ ਫਿਰ ਸਾਨੂੰ ਕੋਚ ਸਾਡੇ ਉਹ ਪ੍ਰੋਪਰ ਸਾਡੇ ਬੱਚਿਆਂ ਨੂੰ ਹਰ ਇੱਕ ਗੇਮ ਦਾ ਅਲੱਗ ਕੋਚ ਤਿਆਰੀ ਕਰਵਾਉਂਦਾ ਸਾਡੇ ਬੱਚਿਆਂ ਨੂੰ।
ਜੀ।
ਹਾਂਜੀ,
ਇੱਕ ਸਭ ਤੋਂ ਵੱਡੀ ਜਿਹੜੀ ਭਿਆਨਕ ਬਿਮਾਰੀ ਸਾਡੇ ਪੰਜਾਬ ਦੇ ਵਿੱਚ ਫੈਲੀ ਹੋਈ ਆ ਕਿ ਛੋਟੇ ਤੋਂ ਤੇ ਵੱਡੇ ਬੱਚੇ ਤੱਕ ਨਸ਼ਿਆਂ ਦਾ ਰੁਝਾਨ ਬਹੁਤ ਜ਼ਿਆਦਾ ਆ ਅੱਜ ਕੱਲ੍ਹ। ਮੈਂ ਸਕੂਲ ਸਭ ਤੋਂ ਵੱਡੀ ਇੱਕ ਦੁੱਖ ਦੀ ਗੱਲ ਹੋਰ ਵੀ ਆ, ਬਹੁਤ ਸਾਰੇ ਸਕੂਲਾਂ ਦੇ ਜਿਹੜੇ ਟੀਚਰ ਨੇ ਉਹ ਖੁਦ ਵੀ ਨਸ਼ਾ ਕਰਦੇ ਨੇ, ਸਿਗਰਟਾਂ ਵੀ ਅਸੀਂ ਪੀਂਦੇ ਦੇਖੇ ਨੇ।
ਬਿਲਕੁਲ ਜੀ, ਬਿਲਕੁਲ।
ਮੈਂ ਕਿਸੇ ਨੂੰ ਟੌਂਚ ਨਹੀਂ ਕਰ ਰਿਹਾ, ਮਤਲਬ ਇਹ ਜਨਰਲ ਗੱਲ ਹੈ ਇੱਕ ਵੀ ਆਪਾਂ ਕਿਸੇ ਨੂੰ ਨਹੀਂ ਕਹਿੰਦੇ ਵੀ ਫਲਾਣਾ ਟੀਚਰ ਜਾਂ ਉਹ ਕਰਦਾ।
ਹਾਂਜੀ ਹਾਂ, ਬਿਲਕੁਲ।
ਵੀ ਬੱਚੇ ਵੀ ਇੰਨੇ ਇੱਥੇ ਤੱਕ ਆ ਗਿਆ ਹੁਣ ਕੰਮ ਜਿਹੜਾ ਆਪਾਂ ਦੇਖਦੇ ਛੋਟੇ ਛੋਟੇ ਬੱਚੇ ਆ, ਉਹ ਆਮ ਨਸ਼ੇ ਕਰਦੇ ਆ, ਤੇ ਉਹਨਾਂ ਦੇ ਸੰਬੰਧ ਵਿੱਚ ਜਿਹੜੀ ਜਾਗਰਤੀ ਹੈ ਉਹਦੇ ਬਾਰੇ ਕੀ ਕਰ ਰਹੇ ਆਪਾਂ ਜੀ?
ਸਰ, ਜੋ ਮੇਰੀ ਖੁਦ ਦੀ ਸੋਚ ਹੈ ਜੀ, ਮੈਂ ਮੇਰੇ ਸਕੂਲ ਦੇ ਵਿੱਚ ਜਿੰਨੇ ਵੀ ਪੇਰੈਂਟਸ ਨੇ, ਮੈਂ ਉਹਨਾਂ ਨੂੰ ਹਰ ਮਹੀਨੇ ਉਹਨਾਂ ਨੂੰ ਕਿਹਾ ਹੋਇਆ ਕਿ ਤੁਸੀਂ ਆਪਣੇ ਬੱਚੇ ਦੀ ਕੋਈ ਵੀ ਪ੍ਰੋਗਰੈਸ ਹੈ ਉਹ ਸਾਨੂੰ ਦੱਸ ਕੇ ਜਾਣੀ ਹੈ। ਹਰ ਮਹੀਨੇ ਦੇ ਵਿੱਚ ਚਾਹੇ ਤੁਸੀਂ ਮੇਰੇ ਕੋਲ ਇੱਕ ਵਾਰੀ ਮਿਲੋ, ਮੈਨੂੰ ਦੋ ਵਾਰੀ ਮਿਲੋ, ਚਾਹੇ ਮੈਨੂੰ ਹਰ ਹਫਤੇ ਮਿਲਣ ਆਓ, ਉਹਨਾਂ ਲਈ ਹਮੇਸ਼ਾ ਦਰਵਾਜ਼ੇ ਖੁੱਲ੍ਹੇ ਆ। ਦੇਖੋ, ਅਸੀਂ ਪੇਰੈਂਟਸ ਵਾਸਤੇ ਬੈਠੇ ਹਾਂ। ਇਹ ਸਕੂਲ ਨੂੰ ਚਲਾਉਣ ਵਾਲੇ ਕੋਈ ਪ੍ਰਿੰਸੀਪਲ ਜਾਂ ਕੋਈ ਉਹਦੇ ਮੁਖੀ ਨਹੀਂ ਹੁੰਦੇ, ਉਹਨਾਂ ਨੂੰ ਚਲਾਉਣ ਵਾਲੇ ਪੇਰੈਂਟਸ ਹੁੰਦੇ ਨੇ। ਉਹ ਫੀਸਾਂ ਭਰਦੇ ਨੇ। ਅਗਰ ਅਸੀਂ ਉਹਨਾਂ ਦੇ ਤਸੱਲੀ ਵਿੱਚ ਅਗਰ ਆਪਾਂ ਨਹੀਂ ਦੇ ਸਕਦੇ ਉਹਨਾਂ ਨੂੰ, ਤੇ ਉਹਦੇ ਵਿੱਚ ਫਿਰ ਸਾਡਾ ਉੱਥੇ ਬੈਠਣ ਦਾ ਕੋਈ ਫਰਜ਼ ਨਹੀਂ ਬਣਦਾ। ਹੁਣ ਮੈਂ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੂੰ ਬਹੁਤ ਕਾਉਂਸਲ ਕਰਦਾ ਰਹਿੰਦਾ। ਤੁਸੀਂ ਵੇਖਿਆ ਹੋਊਗਾ ਆਪਣੇ ਨਾਰਮਲ ਦੇ ਵਿੱਚ 8 ਤੋਂ ਲੈ ਕੇ 18 ਸਾਲ ਤੱਕ ਦੇ ਬੱਚੇ ਆ ਜੋ ਗਲਤ ਸਾਈਡ ਵੱਲ ਨੂੰ ਜਾ ਰਹੇ ਨੇ। ਉਹਦੇ ਵਿੱਚ ਮੇਨ ਕਾਰਨ ਹੈ ਜੀ, ਮੇਨ ਕਾਰਨ ਇਹ ਹੈ ਜੀ ਕਿ ਆਪਾਂ ਪਹਿਲੇ 5 ਸਾਲ ਤੱਕ ਤਾਂ ਆਪਾਂ ਬੱਚਿਆਂ ਨੂੰ ਬਹੁਤ ਬਚਾ ਬਚਾ ਕੇ ਰੱਖਦੇ ਹਾਂ, ਬੱਚਾ ਡਿੱਗ ਨਾ ਜਾਵੇ, ਬੱਚਾ ਸੱਟ ਨਾ ਖਾ ਲੇ, ਮਾਂ ਪਿਓ ਉਹਦੇ ਉੱਪਰ ਪ੍ਰੋਪਰ ਨਿਗਾਹ ਰੱਖਦਾ। ਪਰ ਜਦੋਂ ਹੀ 8-9 ਸਾਲ ਦੇ ਹੋ ਜਾਂਦੇ ਨੇ, ਜਦੋਂ ਬੱਚੇ ਸਕੂਟੀ ਚਲਾਉਣ ਲੱਗ ਜਾਂਦੇ ਆ, ਮੋਟਰਸਾਈਕਲ ਚਲਾਉਣ ਲੱਗ ਜਾਂਦੇ ਆ, ਮਾਂ ਪਿਓ ਨੂੰ, ਪਿਤਾ ਨੂੰ ਕੀ ਹੁੰਦਾ ਵੀ ਮੇਰਾ ਬੱਚਾ ਤਾਂ ਮੋਟਰਸਾਈਕਲ ਚਲਾਉਣ ਲੱਗ ਗਿਆ, ਘਰ ਦੇ ਕੰਮ ਆਪੇ ਕਰੀ ਜਾਊਗਾ। ਆਪਣੇ ਨਾਰਮਲ ਕੀ ਹੈ, ਦੁਕਾਨਦਾਰ ਹੁੰਦੇ ਨੇ ਜੀ ਮੰਨ ਲਓ, ਜਾਂ ਕਿਸਾਨ ਨੇ ਆਪਣੇ, ਕਿਸਾਨ ਸ਼ਾਮ ਨੂੰ 7-7 ਵਜੇ ਤੱਕ ਆਪਣੇ ਖੇਤਾਂ ਦੇ ਵਿੱਚ ਕੰਮ ਕਰਦੇ ਆ। ਦੁਕਾਨਦਾਰਾਂ ਨੂੰ ਇਹ ਹੁੰਦਾ ਕਿ ਸਾਡਾ ਬਿਜ਼ਨਸ ਹੈ, ਉਹਨਾਂ ਨੂੰ 7-7 8-8 ਵੱਜ ਜਾਂਦੇ ਆ। ਪਿੱਛੇ ਕੀ ਹੁੰਦਾ, ਪਿੱਛੇ ਮਾਤਾ ਘਰੇ ਇਕੱਲੇ ਰਹਿ ਜਾਂਦੇ ਨੇ। ਬੱਚਿਆਂ ਨੇ ਮੋਟਰਸਾਈਕਲ ਚੱਕਿਆ, ਮੰਨ ਲਓ ਘੁੰਮਣ ਚਲੇ ਗਏ, ਠੀਕ ਹੈ, ਬੱਚਾ ਬਾਹਰ ਚਲਿਆ ਗਿਆ, ਇੱਕ ਚੰਗਾ ਮਿਲਦਾ, ਦੋ ਮਾੜੇ ਬੰਦੇ ਮਿਲਦੇ ਨੇ। ਉੱਥੇ ਕੀ ਹੈ ਜੀ, ਜਦੋਂ ਬੱਚੇ ਦੀ ਗੌਰ ਨਹੀਂ ਰਹਿੰਦੀ ਪੇਰੈਂਟਸ ਵੱਲੋਂ ਸ਼ਾਮ ਨੂੰ 7-7 ਵਜੇ ਤੱਕ, ਤਾਂ ਉਸ ਟਾਈਮ ਦੇ ਵਿੱਚ ਉਹ ਬੱਚੇ ਆ ਜਿਹੜੇ ਉਹ ਗਲਤ ਰਾਹਾਂ ਦੇ ਉੱਤੇ ਪੈਣ ਲੱਗ ਜਾਂਦੇ ਨੇ। ਤੁਸੀਂ ਆਮ ਵੇਖਿਆ ਹੋਊਗਾ ਕਿ ਅਗਰ ਕੋਈ ਵੀ ਬੰਦਾ ਸਵੇਰੇ 10 ਵਜੇ 11 ਵਜੇ ਥੋੜ੍ਹੀ ਜਿਹੀ ਸ਼ਰਾਬ ਪੀ ਲਵੇ ਤੇ ਸ਼ਾਮ ਨੂੰ 5 ਵਜੇ ਤੱਕ ਉਹਦੀ ਸਾਰੀ ਉਤਰ ਜਾਂਦੀ ਹੈ, ਬੜੇ ਆਰਾਮ ਨਾਲ ਘਰੇ ਚਲਿਆ ਜਾ ਸਕਦਾ। ਉਸੇ ਤਰ੍ਹਾਂ ਬੱਚੇ ਆ ਜਦੋਂ ਸ਼ੁਰੂ ਦੇ ਵਿੱਚ ਥੋੜ੍ਹਾ ਥੋੜ੍ਹਾ ਕੋਈ ਵੀ ਨਸ਼ਾ ਪਤਾ ਕਰਨ ਲੱਗ ਜਾਂਦੇ ਨੇ, ਸ਼ਾਮ ਨੂੰ 5 ਵਜੇ ਤੱਕ ਉਹ ਆਪਦਾ ਠੀਕ ਠਾਕ ਹੋ ਕੇ ਘਰੇ ਚਲੇ ਜਾਂਦੇ ਨੇ। ਮਾਂ ਪਿਓ ਨੂੰ ਕਦੋਂ ਪਤਾ ਲੱਗਦਾ ਜੀ? ਮਾਂ ਪਿਓ ਨੂੰ ਉਦੋਂ ਪਤਾ ਲੱਗਦਾ ਜਦੋਂ ਉਹਨਾਂ ਦੀਆਂ ਡੋਜ਼ਾਂ ਵੱਧ ਜਾਂਦੀਆਂ ਨੇ ਤੇ ਬੱਚਾ ਸ਼ਾਮ ਨੂੰ ਜਦੋਂ ਇੱਕਦਮ ਟੁੰਨ ਮਿਲਦਾ, ਉਦੋਂ ਮਾਂ ਪਿਓ ਨੂੰ ਇਹ ਹੁੰਦਾ ਵੀ ਇਹ ਪ੍ਰਸ਼ਾਸਨ ਦਾ ਕਸੂਰ ਹੈ, ਉਹ ਨਹੀਂ ਸੰਭਾਲ ਕਰਦੇ, ਉਹ ਨਹੀਂ। ਪਰ ਜਦ ਕਿ ਇੱਥੇ ਗੱਲ ਇਹ ਹੁੰਦੀ ਹੈ ਕਿ ਅਗਰ ਮਾਂ ਪਿਓ ਖੁਦ ਆਪਣੇ ਬੱਚਿਆਂ ਵੱਲ ਇਸ ਚੀਜ਼ ਦਾ ਧਿਆਨ ਦੇਣ। ਹੁਣ ਮੈਂ ਮੇਰੇ ਸਕੂਲ ਦੇ ਬੱਚਿਆਂ ਮਾਤਾ ਪਿਤਾ ਨੂੰ ਕੀ ਸਮਝਾਉਣਾ, ਬੱਚਾ 2 ਵਜੇ ਘਰ ਆ ਗਿਆ, 2 ਵਜੇ ਤੁਸੀਂ ਬੱਚੇ ਦੇ ਨਾਲ ਬੈਠ ਕੇ ਖਾਣਾ ਖਾਓ, ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢੋ, ਚਾਹੇ ਤੁਸੀਂ ਦੁਕਾਨਦਾਰ ਹੋ, ਚਾਹੇ ਤੁਸੀਂ khetibadi ਦਾ ਕੰਮ ਕਰਦੇ ਹੋ। ਦੇਖੋ, ਤੁਹਾਡੇ ਬੱਚਿਆਂ ਤੋਂ ਵੱਧ ਕੇ ਤੁਹਾਡੇ ਲਈ ਹੋਰ ਕੋਈ ਵੀ ਪੈਸਾ ਟਕਾ ਕੁਛ ਨਹੀਂ ਹੈਗਾ, ਤਾਂ ਉਹਨਾਂ ਤੋਂ ਵੱਧ ਕੇ ਆਪਣੇ ਲਈ ਕੁਛ ਨਹੀਂ ਹੈਗਾ।
ਕੁਝ ਨਹੀਂ ਹੁੰਦਾ ਜੀ।
2 ਵਜੇ ਆਓ, ਘਰ ਆਓ, ਬੱਚਿਆਂ ਦੇ ਨਾਲ ਬਹਿ ਕੇ ਛੁੱਟੀ ਤੋਂ ਬਾਅਦ ਉਹਨਾਂ ਨਾਲ ਖਾਣਾ ਖਾਓ, ਉਹਨਾਂ ਦੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ। ਤੁਹਾਨੂੰ ਅੱਖਾਂ 'ਚ ਅੱਖਾਂ ਪਾਈ ਤੋਂ ਹੀ ਪਤਾ ਲੱਗ ਜਾਏਗਾ ਤੁਹਾਡਾ ਬੱਚਾ ਕਿੱਥੇ ਸਟੈਂਡ ਕਰ ਰਿਹਾ। ਠੀਕ, ਬੱਚਿਆਂ ਨਾਲ ਖਾਣਾ ਖਾਓ, ਬੱਚਿਆਂ ਨੂੰ ਪੇਰੈਂਟਸ ਨਾਲ ਖਾਣਾ ਖਾਣ ਦੀ ਆਦਤ ਪੈਂਦੀ ਹੈ, ਬੱਚਿਆਂ ਦਾ ਮਾਂ ਪਿਓ ਦੇ ਨਾਲ ਪਿਆਰ ਵੱਧਦਾ।
ਉਸ ਤੋਂ ਬਾਅਦ ਕੀ ਹੈ, ਬੱਚਾ ਤੁਹਾਡਾ ਟਿਊਸ਼ਨ ਜਾਂਦਾ, 3 ਵਜੇ 4 ਵਜੇ ਟਿਊਸ਼ਨ ਚਲਿਆ ਗਿਆ, ਟਿਊਸ਼ਨ ਤੋਂ ਬਾਅਦ ਉਹ 6 ਵਜੇ ਵਾਪਸ ਆਉਂਦਾ, 6 ਤੋਂ ਜੇ 7 ਵੱਜਦੇ ਆ ਤਾਂ ਉਹਨੂੰ ਆਉਣ ਦਾ ਕਾਰਨ ਪੁੱਛੋ। 7 ਵਜੇ 6 ਵਜੇ ਆ ਕੇ ਫਿਰ ਇੱਕ ਵਾਰੀ ਬੱਚੇ ਨਾਲ ਰੂਬਰੂ ਹੋਵੋ, ਉਹਦੇ ਨਾਲ ਗੱਲਬਾਤ ਕਰੋ, ਫਿਰ ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖੋ, ਤੁਹਾਨੂੰ ਫਿਰ ਪਤਾ ਲੱਗੂਗਾ ਕਿ ਤੁਹਾਡਾ ਬੱਚਾ ਬਿਲਕੁਲ ਸਹੀ ਜਾ ਰਿਹਾ। ਉਸ ਤੋਂ ਬਾਅਦ ਕੀ ਹੈ, ਅਗਰ ਤੁਸੀਂ ਆਪਣਾ ਸ਼ਾਮ ਦਾ ਟਾਈਮ ਕੱਢ ਸਕਦੇ ਹੋ, ਬੱਚਿਆਂ ਨੂੰ ਖੇਡਾਂ ਲਈ ਪ੍ਰੇਰਿਤ ਕਰੋ। ਬੱਚਿਆਂ ਦੇ ਨਾਲ ਹੋ ਸਕੇ ਤਾਂ ਤੁਸੀਂ ਆਪਣੇ ਬੱਚਿਆਂ ਦੇ ਨਾਲ ਖੁਦ 2 ਘੰਟੇ, ਘੰਟਾ ਡੇਢ ਘੰਟਾ ਗਰਾਊਂਡ ਦੇ ਵਿੱਚ ਜਾ ਕੇ ਆਓ। ਜਦੋਂ ਬੱਚਿਆਂ ਦਾ ਧਿਆਨ ਇਹਨਾਂ ਚੀਜ਼ਾਂ ਵੱਲ ਲੱਗੇਗਾ, ਮਜ਼ਾਲ ਹੀ ਨਹੀਂ ਹੈ ਕਿ ਕੋਈ ਵੀ ਬੰਦਾ ਉਹਨਾਂ ਦੇ ਆਲੇ ਦੁਆਲੇ ਨਸ਼ੇ ਪੱਤੇ ਵਾਲੇ ਜਿੰਨੇ ਮਰਜ਼ੀ ਫਿਰਦੇ ਹੋਣ, ਤੁਹਾਡਾ ਬੱਚਾ ਨਸ਼ਾ ਪੱਤਾ ਕਰ ਹੀ ਨਹੀਂ ਸਕਦਾ, ਕਿਉਂਕਿ ਤੁਹਾਡਾ ਮਾਂ ਪਿਓ ਦਾ ਬੱਚੇ ਦੇ ਨਾਲ ਪਿਆਰ ਵੱਧਦਾ ਹੈ, ਬੱਚੇ ਦਾ ਖੇਡਾਂ ਨਾਲ ਪਿਆਰ ਵੱਧਦਾ ਹੈ, ਤਾਂ ਉਹਦੇ ਨਾਲ ਆਸੇ-ਪਾਸੇ ਫਿਰ ਕੋਈ ਵੀ ਮਾੜੀ ਸੰਗਤ ਹੋਵੇ, ਬੱਚਾ ਉਸ ਸੰਗਤ ਵੱਲ ਜਾਂਦਾ ਹੀ ਨਹੀਂ। ਬਤੌਰ ਬਸ ਫਰਕ ਇੱਥੇ ਆ ਜਾਂਦਾ ਕਿ ਮਾਂ ਪਿਓ ਨੂੰ ਖੁਦ ਨੂੰ ਟਾਈਮ ਬੱਚਿਆਂ ਨੂੰ ਦੇਣਾ ਪੈਂਦਾ। ਪਰ ਮੈਂ ਇੱਕ ਗੱਲ ਦਾ ਬਹੁਤ ਮੈਨੂੰ ਅਫਸੋਸ ਹੁੰਦਾ ਕਿ ਅੱਜ ਕੱਲ੍ਹ ਮਾਤਾ ਪਿਤਾ ਦੇ ਕੋਲੇ ਆਪਣੇ ਬੱਚਿਆਂ ਦੇ ਲਈ ਵੀ ਟਾਈਮ ਨਹੀਂ ਹੈਗਾ, ਇਸੇ ਲਈ ਬੱਚੇ ਗਲਤ ਰਾਹਾਂ 'ਤੇ ਪੈਂਦੇ ਆ। ਅੱਛਾ, ਪਲੱਸ 2 ਤੱਕ ਬੱਚਾ ਠੀਕ ਠਾਕ ਨਿਕਲ ਗਿਆ, ਉਸ ਤੋਂ ਬਾਅਦ ਤਾਂ ਬੱਚਾ ਖੁਦ ਹੀ ਇੰਨਾ ਸਿਆਣਾ ਹੋ ਜਾਂਦਾ, ਬੱਚਾ ਗਲਤ ਰਾਹੇ ਪੈਂਦਾ ਹੀ ਨਹੀਂ ਹੈਗਾ। ਬਸ ਬਾਕੀ ਮੇਰੀ ਕੋਸ਼ਿਸ਼ ਰਹਿੰਦੀ ਹੈ ਜੀ ਕਿ ਮੈਂ ਹੁਣ ਇੱਥੇ ਲਗਾਈ ਹੈ ਸਟਾਲ, ਮੈਂ ਬਾਹਰ ਵੀ ਇੰਨਾ ਕੁਛ ਵਧੀਆ ਲਿਖ ਕੇ ਲਗਾਇਆ ਹੋਇਆ, ਪੇਰੈਂਟਸ ਪੜ੍ਹਨਗੇ, ਉਹਨੂੰ ਦੇਖਣਗੇ। ਮੇਰਾ ਮਕਸਦ ਸਿਰਫ ਇਹ ਨਹੀਂ ਕਿ ਮੈਂ ਇੱਥੇ ਐਡਮਿਸ਼ਨਸ ਲੈਣੀਆਂ ਨੇ, ਮੇਰਾ ਮਕਸਦ ਇਹ ਹੈ ਕਿ ਮੇਰੇ ਕੋਲੇ ਪੂਰੇ ਮਾਨਸਾ ਦੇ ਜਦੋਂ ਮਰਜ਼ੀ ਜਿੱਥੋਂ ਦਾ ਮਰਜ਼ੀ ਪੇਰੈਂਟਸ ਮੇਰੇ ਕੋਲ ਸਕੂਲ ਆਵੇ, ਮੇਰੇ ਨਾਲ ਗੱਲਬਾਤ ਕਰੇ। ਅਗਰ ਕਿਸੇ ਨੂੰ ਕੋਈ ਇੱਦਾਂ ਦੀਆਂ ਦਿੱਕਤ ਹੈਗੀਆਂ ਨੇ ਕੋਈ ਬੱਚੇ ਦਾ, ਦੇਖੋ ਚੀਜ਼ਾਂ ਦੇ ਬੈਠ ਕੇ ਹੱਲ ਹੁੰਦੇ ਹੁੰਦੇ ਨੇ ਤੇ ਇੱਕ ਦੂਜੇ ਨੂੰ ਸਮਝਾ ਕੇ ਜੋ ਗੱਲਾਂ ਹੋਣਗੀਆਂ, ਮੈਂ ਖੁਦ ਆਪਾਂ ਬੱਚਿਆਂ ਨਾਲ ਵੀ ਗੱਲ ਕਰਾਂਗੇ, ਬੱਚਿਆਂ ਨੂੰ ਵੀ ਕਾਉਂਸਲ ਕਰਾਂਗੇ, ਪੇਰੈਂਟਸ ਨੂੰ ਵੀ ਇਹ ਚੀਜ਼ਾਂ ਸਮਝਾਵਾਂਗੇ। ਮੇਰੀ ਬਹੁਤ ਮਨੋਂ ਇੱਛਾ, ਦਿਲੋਂ ਇੱਛਾ ਹੁੰਦੀ ਹੈ ਜੀ ਕਿ ਇਸ ਤਰ੍ਹਾਂ ਨਾਲ ਮੈਂ ਪੇਰੈਂਟਸ ਦੇ ਸੈਮੀਨਾਰ ਲਾਵਾਂ ਤੇ ਬੱਚਿਆਂ ਪੇਰੈਂਟਸ ਨੂੰ ਥੋੜ੍ਹਾ ਜਿਹਾ ਮੋਟੀਵੇਟ ਕਰੀਏ ਕਿ ਆਪਣੇ ਬੱਚਿਆਂ ਵੱਲ ਵੱਧ ਧਿਆਨ ਦਿਓ।
ਜਿੱਦਾਂ ਦੂਸਰੇ ਸਕੂਲਾਂ ਵਾਲੇ ਜਿਹੜੇ ਚਾਹੇ ਉਹ ਪ੍ਰਾਈਵੇਟ ਨੇ ਜਾਂ ਸਰਕਾਰੀ ਨੇ, ਬਾਹਰ ਜਾਂਦੇ ਆ ਕਿਤੇ ਨਾ ਕਿਤੇ ਆਪਣਾ ਇਹ ਇੱਕ ਵਿਊ ਲੈ ਕੇ ਜਾਂਦੇ ਆ ਵੀ ਅਸੀਂ ਬੱਚਿਆਂ ਨੂੰ ਇਸ ਤਰ੍ਹਾਂ ਗਾਈਡ ਕਰ ਰਹੇ ਹਾਂਗੇ ਜਾਂ ਇਹ ਲੋਕਾਂ ਨਾਲੋਂ ਵੱਖਰਾ ਕਰ ਰਹੇ ਹਾਂਗੇ, ਆਪਣਾ ਵੀ ਕੋਈ ਇੱਦਾਂ ਦਾ ਪ੍ਰੋਗਰਾਮ ਹੁੰਦਾ?
ਮੇਰਾ ਸਰ ਇਹੀ ਹੈ ਜੀ ਕਿ ਮੈਂ ਇੱਥੇ ਕੋਈ ਐਡ, ਤੁਸੀਂ ਦੇਖੋ ਮੇਰਾ ਬੋਰਡ ਸਾਰਾ ਆਸਾ ਪਾਸਾ ਖਾਲੀ ਹੈ, ਮੈਂ ਸਿਰਫ ਆਪਣਾ ਬੱਚਿਆਂ ਦੀ ਵੈਨ ਖਰਚੇ ਵਾਲੇ ਸਿਰਫ ਇਹੀ ਬੋਰਡ ਲਗਾਏ ਆ। ਆਹ ਹੁਣ ਸਾਈਡਾਂ 'ਤੇ ਤੁਸੀਂ ਦੋਨੇ ਸਾਈਡਾਂ 'ਤੇ ਦੇਖੋ, ਮੇਰੇ ਪ੍ਰੋਪਰ ਬੋਰਡ ਲੱਗੇ ਹੋਏ ਨੇ। ਇਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਸਮਝਾਈਆਂ ਗਈਆਂ ਕਿ ਤੁਸੀਂ ਆਪਣੇ ਬੱਚੇ ਵੱਲ ਕਿਵੇਂ ਧਿਆਨ ਦੇਣਾ। ਤੇ ਮੈਂ ਇਹ ਚਾਹੁੰਦਾ ਕਿ ਸਾਰੇ ਪੇਰੈਂਟਸ ਪੜ੍ਹਨ ਇਹਨਾਂ ਚੀਜ਼ਾਂ ਨੂੰ, ਇਹਨਾਂ ਦੇ ਉੱਤੇ ਅਮਲ ਕਰਨ। ਜਿੱਦਾਂ ਅਸੀਂ ਬੱਚਿਆਂ ਦੇ ਥੋੜ੍ਹੇ ਬਹੁਤੇ ਕੋਈ ਵਿੱਦਿਅਕ ਟੂਰ ਵੀ ਲੈ ਜਾਂਦੇ ਹਾਂ, ਪਰ ਜਿਵੇਂ ਅਨੰਦਪੁਰ ਸਾਹਿਬ ਲੈ ਕੇ ਜਾਣਾ ਸੀ ਅਸੀਂ ਪਹਿਲਾਂ, ਉਦੋਂ ਲੈ ਕੇ ਗਏ ਸੀ ਬੱਚਿਆਂ ਦਾ ਟੂਰ ਉੱਥੇ, ਯਾਨੀ ਕਿ ਕੋਈ ਇਤਿਹਾਸ ਦੇ ਬਾਰੇ ਵਿੱਚ ਸਾਡੇ ਟੂਰ ਹਮੇਸ਼ਾ ਇਸੇ ਤਰ੍ਹਾਂ ਦੇ ਜਾਂਦੇ ਨੇ ਵੀ ਅਸੀਂ ਕੋਈ ਇਤਿਹਾਸਕ ਚੀਜ਼ਾਂ ਦਿਖਾ ਕੇ ਲੈ ਕੇ ਆਈਏ ਬੱਚਿਆਂ ਨੂੰ, ਕੁਛ ਇਤਿਹਾਸ ਬਾਰੇ ਜਾਣਕਾਰੀ ਦੇਈਏ।
ਤੇ ਕਈ ਬੱਚੇ ਦੂਰ ਦੇ ਹੁੰਦੇ ਨੇ, ਪੜ੍ਹਨਾ ਚਾਹੁੰਦੇ ਹੁੰਦੇ ਨੇ, ਚਾਹੇ ਉਹ ਤੁਹਾਡੇ ਸਕੂਲ ਦੇ ਵਿੱਚ ਪੜ੍ਹਨਾ ਚਾਹੁੰਦੇ ਹੋਣਗੇ, ਉਹਨਾਂ ਦਾ ਜਿਹੜਾ ਏਰੀਆ ਦੂਰ ਦਾ ਹੁੰਦਾ, ਲੋਕੇਸ਼ਨ ਦੂਰ ਦੀ ਹੁੰਦੀ ਆ, ਉੱਥੇ ਕੋਈ ਰਹਿਣ ਦਾ ਇਦਾਂ ਦਾ ਕੋਈ ਬਣਿਆ ਹੋਇਆ ਸਿਸਟਮ?
ਨਹੀਂ, ਹਜੇ ਸਾਡੇ ਕੋਲ ਰਹਿਣ ਦਾ ਸਿਸਟਮ ਨਹੀਂ ਹੈਗਾ ਜੀ। ਬਾਕੀ ਸਾਡੀ ਅਜੇ ਕੋਸ਼ਿਸ਼ ਚੱਲ ਰਹੀ ਹੈ ਕਿ ਅਗਰ ਸਾਡੇ ਕੋਲ ਅੱਗੇ ਬੱਚੇ ਇਸ ਤਰ੍ਹਾਂ ਦੇ ਆਉਣਗੇ ਤਾਂ ਫਿਰ ਅਸੀਂ ਉਹਨਾਂ ਦਾ ਕੋਈ ਪੀਜੀ ਵਗੈਰਾ ਦਾ ਵੀ ਕੁਛ ਇੰਤਜ਼ਾਮ ਕਰਵਾ ਸਕਦੇ ਹਾਂ ਸ਼ਹਿਰ 'ਚ।
ਜਾਂ ਜਿੱਦਾਂ PTM ਹੁੰਦੀ ਆ ਸਕੂਲਾਂ ਦੇ ਵਿੱਚ, ਆਪਣੇ ਕੀ ਪ੍ਰੋਸੈਸ ਹੁੰਦਾ ਇੱਧਰ ਜੀ?
ਬਿਲਕੁਲ ਜੀ ਸਰ, ਆਪਣੇ ਵੀ PTM ਹੁੰਦੀ ਹੈ ਪ੍ਰੋਪਰ। PTM ਦੇ ਵਿੱਚ ਮੈਂ ਖੁਦ ਹਰ ਇੱਕ ਪੇਰੈਂਟਸ ਨੂੰ ਉਹਨਾਂ ਦੇ ਬੱਚੇ ਦੀ ਜੋ ਵੀ ਪ੍ਰੋਗਰੈਸ ਹੈ ਮੈਂ ਖੁਦ ਮਿਲਦਾ ਹਾਂ, ਖੁਦ ਉਹ ਹਰ ਇੱਕ ਪੇਰੈਂਟਸ ਮੇਰੇ ਕੋਲੇ ਆ ਕੇ ਮਿਲ ਕੇ ਜਾਂਦਾ ਆਫਿਸ ਦੇ ਵਿੱਚ। ਬਿਲਕੁਲ। ਬਾਕੀ ਇਹ ਨਹੀਂ ਹੈਗਾ ਕਿ ਆਮ ਸਕੂਲਸ ਦੇ ਵਿੱਚ ਤਾਂ ਕਲਾਸ ਇੰਚਾਰਜ ਦੇ ਕੋਲੇ ਜਾਂਦੇ ਆ, ਉਹਨਾਂ ਨੇ ਰਿਜ਼ਲਟ ਲਿਆ ਤੇ ਉਸ ਤੋਂ ਬਾਅਦ ਉਹ ਚਲੇ ਗਏ। ਮੈਂ ਹਰ ਇੱਕ ਰਿਜ਼ਲਟ ਤੋਂ ਬਾਅਦ ਮੈਂ ਪੇਰੈਂਟਸ ਨੂੰ ਖੁਦ ਅਪੀਲ ਕਰਦਾ ਹੁੰਦਾ ਕਿ ਜਾਣ ਤੋਂ ਪਹਿਲਾਂ ਪਹਿਲਾਂ ਇੱਕ ਵਾਰੀ ਮੈਨੂੰ ਜ਼ਰੂਰ ਮਿਲ ਕੇ ਜਾਓ। ਤੁਹਾਡੇ ਬੱਚੇ ਦੀ ਵਧੀਆ ਪ੍ਰੋਗਰੈਸ ਹੈ ਉਹ ਵੀ ਦੱਸੋ, ਅਗਰ ਘੱਟ ਹੈ ਤਾਂ ਉਹ ਵੀ ਦੱਸੋ, ਤਾਂ ਕਿ ਆਪਾਂ ਉਸ ਚੀਜ਼ ਨੂੰ ਹੋਰ ਵਧੀਆ ਹੱਲ ਕੱਢ ਸਕੀਏ ਜੀ।
ਤੇ ਇੱਕ ਹੋਰ ਗੱਲ ਹੈਗੀ, ਜਿੱਦਾਂ ਆਪਾਂ ਗੱਲ ਕਰਦੇ ਵੀ ਜਿਹੜਾ ਆਪਾਂ ਕਹਿੰਦੇ ਇਹ ਜਗ੍ਹਾ ਤੋਂ ਐਫੀਲੇਟਡ ਹੈ, ਇਹ ਦਿੱਲੀ ਤੋਂ ਐਫੀਲੇਟਡ ਹੈ। ਆਪਾਂ ਗੱਲ ਕਰਦੇ ਹਾਂ ਹੁਣ ਸਿਲੇਬਸ ਦੀ ਵੀ ਉਹ ਆਪਾਂ ਕਿਹੜਾ ਪੜ੍ਹਾ ਰਹੇ ਹਾਂ ਉਹਦੇ ਵਿੱਚ ਬੱਚਾ।
ਇਹ CBSE syllabus ਹੈ ਜੀ ਸਾਡੇ ਕੋਲੇ। ਹਾਂਜੀ, CBSE ਨਾਲ ਐਫੀਲੇਟਡ ਆ ਸਾਡਾ ਸਕੂਲ। ਹਾਂਜੀ, ਦਿੱਲੀ ਤੋਂ।
ਮਤਲਬ ਇਹ CBSE affiliate ਕਿੰਨੇ ਚਿਰ ਤੋਂ ਹੈ ਜੀ?
ਹਾਂਜੀ, CBSE affiliated ਹੈ। ਇਹ ਜੀ ਆਪਣਾ 2010 ਤੋਂ ਸਕੂਲ ਸ਼ੁਰੂ ਹੋਇਆ ਹੋਇਆ।
ਜੀ।
ਹਾਂਜੀ।
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਤੁਹਾਨੂੰ ਅੱਜ ਵੀਡੀਓ ਨਵੇਂ ਦੇਖ ਰਹੇ ਹੋਣਗੇ ਸਾਡੀ, ਜਾਂ ਕਈਆਂ ਦੇ ਬੱਚੇ ਹੁੰਦੇ ਆ ਇਦਾਂ ਦੇ ਘਰੇ ਪੜ੍ਹਾਉਣ ਵਾਲੇ, ਉਹ ਚਾਹਵਾਨ ਹੋਣਗੇ ਤੁਹਾਡੇ ਏਰੀਏ ਦੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ,
ਕਿਸ ਤਰ੍ਹਾਂ ਕਹਿ ਰਹੇ ਹੋ ਤੁਸੀਂ?
ਪੇਰੈਂਟਸ ਨੂੰ ਬੱਚਿਆਂ ਬਾਰੇ?
ਪੇਰੈਂਟਸ ਨੂੰ ਤਾਂ ਸਰ ਇਹੀ ਹੈ ਕਿ ਆਪਣੇ ਬੱਚਿਆਂ ਦਾ ਵੱਧ ਤੋਂ ਵੱਧ ਧਿਆਨ ਰੱਖੋ। ਬੱਚਿਆਂ ਤੋਂ ਵੱਧ ਕੇ ਹੋਰ ਆਪਣੇ ਲਈ ਜ਼ਿੰਦਗੀ 'ਚ ਕੁਝ ਨਹੀਂ ਹੈਗਾ। ਜਦੋਂ ਵੇਲਾ ਹੱਥੋਂ ਨਿਕਲ ਜਾਂਦਾ ਫਿਰ ਮੁੜ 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 ਕੇ ਆਪਾਂ ਵਾਪਸ ਨਹੀਂ ਲਿਆ ਸਕਦੇ ਹੁੰਦੇ ਬੱਚੇ ਨੂੰ। ਕਿਉਂਕਿ ਕੱਲ੍ਹ ਹੀ ਮੈਂ ਇੱਕ ਖਬਰ ਸੁਣੀ ਹੈ, ਕਿਸੇ ਬਹੁਤ ਹੀ ਗੱਭਰੂ ਜਵਾਨ ਲੜਕਾ ਸੀਗਾ ਕੋਈ, ਉਹਨੇ ਨਸ਼ਾ ਕੀਤਾ ਜ਼ਿਆਦਾ, ਓਵਰਡੋਜ਼ ਕੋਈ ਹੋਈ ਹੈ ਕਿਸੇ ਤਰ੍ਹਾਂ ਦੀ, ਉਹਦੀ ਕੱਲ੍ਹ ਬੱਚੇ ਦੀ ਡੈਥ ਹੋ ਗਈ। ਤੇ ਉਹਦਾ ਅੱਜ ਵੀ ਮਨ ਦੇ ਵਿੱਚ ਬੜਾ ਅਫਸੋਸ ਜਿਹਾ ਜਾ ਰਿਹਾ ਵੀ ਯਾਰ ਕਿਉਂ ਆਪਣਾ ਸਾਰਾ ਯੂਥ ਹੈ ਇੱਧਰ ਵਾਲੇ ਪਾਸੇ ਪਿਆ ਹੋਇਆ।
ਹੁਣ ਇੱਕ ਮੇਨ ਗੱਲ ਆ, ਜਿਹੜੇ ਕਹਿੰਦੇ ਸਟਾਫ ਹੁੰਦਾ ਉਹ ਸਕੂਲ ਦੀ ਰੀੜ੍ਹ ਦੀ ਹੱਡੀ ਹੁੰਦੀ, ਬੈਕਬੋਨ ਹੁੰਦੀ ਆ, ਉਹਦੇ ਬਾਰੇ ਦੱਸੋ ਆਪਣਾ ਕਿੱਦਾਂ ਦਾ ਸਟਾਫ ਹੈ?
ਬਿਲਕੁਲ ਜੀ, ਬਿਲਕੁਲ। ਹਾਂਜੀ ਸਰ, ਸਾਡਾ ਸਟਾਫ ਇੰਨਾ ਕੁ ਜ਼ਿਆਦਾ ਵਧੀਆ ਹੈ, ਸਾਡੇ ਹਰ ਇੱਕ ਪੇਰੈਂਟਸ ਨੂੰ ਖੁਦ ਆਪਣੇ ਪੇਰੈਂਟਸ ਨੂੰ ਫੋਨ ਨੰਬਰ ਦੇ ਕੇ ਰੱਖੇ ਨੇ। ਆਮ ਸਕੂਲਸ ਦੇ ਵਿੱਚ ਕੀ ਹੁੰਦਾ ਕਿ ਉਹ ਸਕੂਲਸ ਆਪਣੇ ਟੀਚਰਸ ਦੇ ਫੋਨ ਨੰਬਰ ਨਹੀਂ ਦਿੰਦਾ। ਸਾਡੇ ਟੀਚਰਸ ਹਰ ਟਾਈਮ ਹੀ ਅਵੇਲੇਬਲ ਰਹਿੰਦੇ ਨੇ। ਅਗਰ ਉਹਨਾਂ ਦਾ ਬੱਚੇ ਨੂੰ ਕਿਸੇ ਕਿਸਮ ਦੀ ਕੋਈ ਪੜ੍ਹਾਈ ਦੇ ਵਿੱਚ ਵੀ ਪ੍ਰੋਬਲਮ ਹੈ ਤਾਂ ਉਹ ਸ਼ਾਮ ਨੂੰ ਵੀ ਈਵਨ ਸਾਡੇ ਟੀਚਰਸ ਨੂੰ ਫੋਨ ਕਰਕੇ ਪੁੱਛ ਸਕਦਾ ਵੀ ਮੈਨੂੰ ਇਸ ਚੀਜ਼ 'ਚ ਥੋੜ੍ਹੀ ਜਿਹੀ ਦਿੱਕਤ ਆ।
ਆਪਣੀ ਚੀਜ਼ ਨੂੰ ਮੈਂ ਵੀ ਵਧੀਆ ਕਹੂੰਗਾ ਜੀ, ਮੈਨੂੰ ਮਾਫ ਕਰਿਓ।
ਨਹੀਂ ਨਹੀਂ ਜੀ।
ਤੁਹਾਡੇ ਤੇ ਕਿਵੇਂ ਵਿਸ਼ਵਾਸ ਕੀਤਾ ਜਾਵੇ, ਕਿਵੇਂ ਚੈੱਕ ਕਰੀਏ ਅਸੀਂ?
ਸਰ, ਮੇਰੇ ਕੋਲ ਸਕੂਲ ਆਓ ਜਦੋਂ ਮਰਜ਼ੀ, ਤੁਸੀਂ ਆਈ ਦੇਖੋ ਵੀ ਮੈਂ ਕੋਈ ਵੀ ਫੋਟੋਗ੍ਰਾਫਸ ਲਾ ਕੇ ਕੋਈ ਹੋਰ ਤਰ੍ਹਾਂ ਦੀ ਐਡ ਦੀ ਬਜਾਏ ਮੈਂ ਸਗੋਂ ਪੇਰੈਂਟਸ ਨੂੰ ਜਾਗਰੂਕ ਕਰਨ ਲਈ ਬਾਹਰ ਚੀਜ਼ਾਂ ਸਾਰੀਆਂ ਲੈ ਕੇ ਲਾਈਆਂ। ਤੁਸੀਂ ਮੇਰੇ ਸਕੂਲ ਦੇ ਨਾ ਜੋ ਪੇਰੈਂਟਸ ਨੇ, ਕਦੇ ਉਹਨਾਂ ਨਾਲ ਗੱਲ ਕਰਕੇ ਵੇਖਿਓ, ਤੁਹਾਨੂੰ ਉਹ ਦੱਸਣਗੇ, ਮੈਂ ਨਹੀਂ ਦੱਸਦਾ, ਨਾ ਹੀ ਤੁਹਾਨੂੰ ਮੇਰੇ ਕੋਲ ਸਕੂਲ ਆਉਣ ਦੀ ਜ਼ਰੂਰਤ ਹੈ। ਉਹ ਠੀਕ ਹੈ ਜੀ,
ਬਹੁਤ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਸਾਰੇ ਮੇਰੇ ਵੀਰ ਜਿੰਨੇ ਵੀਡੀਓ ਦੇਖ ਰਹੇ ਨੇ, ਬੱਚਿਆਂ ਵਾਲੇ ਦੇਖ ਰਹੇ ਨੇ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਉਹ ਤਾਂ ਕਹਿ ਰਿਹਾ ਵੀ ਸਰ ਨਾਲ ਗੱਲ ਕੀਤੀ ਆ, ਪਹਿਲਾਂ ਤਾਂ ਗੱਲਬਾਤ ਤੋਂ ਸਾਰੀ ਕਹਾਣੀ ਪਤਾ ਲੱਗ ਜਾਂਦੀ ਹੈ। ਦੂਜੀ ਗੱਲ ਹੈਗੀ ਆ, ਇੱਥੇ ਪੁਲਿਸ ਪ੍ਰਸ਼ਾਸਨ ਦੇ ਅੰਡਰ 'ਚ ਹੀ ਕਹਿ ਸਕਦੇ ਆ ਨਾ ਤੁਹਾਡਾ ਬੱਚਾ ਜੀ, ਤੇ ਬਹੁਤ ਸਾਰੀਆਂ ਗੱਲਾਂ ਤਾਂ ਮੰਨ ਲਓ ਪੁਲਿਸ ਦਾ ਨਾਂ ਸੁਣ ਕੇ ਹੀ ਸੁਧਰ ਜਾਂਦੀਆਂ ਹੁੰਦੀਆਂ ਨੇ ਬੰਦੇ ਦੀਆਂ।
ਬਿਲਕੁਲ ਜੀ, ਬਿਲਕੁਲ। ਹਾਂਜੀ
ਤੇ ਮੰਨ ਲਓ ਪੁਲਿਸ ਵਾਲੇ ਪੜ੍ਹਾਉਣ ਵੀ ਆਉਂਦੇ ਨੇ ਜੀ, ਜਿਹੜੇ ਤੁਹਾਡੇ ਪੁਲਿਸ ਮੁਲਾਜ਼ਮ ਪੜ੍ਹਾਉਣ ਵੀ ਆਉਂਦੇ ਹੁੰਦੇ ਨੇ,
ਹਾਂਜੀ ਹਾਂਜੀ। ਜੇ ਲੋੜ ਹੁੰਦੀ ਹੈ ਅਸੀਂ ਉਹਨਾਂ ਨੂੰ ਲਿਆਉਂਦੇ ਹਾਂ ਜੀ, ਆਉਂਦੇ ਆ ਸਾਡੇ ਕੋਲੇ। ਜਿਹੜੇ ਵਧੀਆ ਕੋਚ ਨੇ ਜਿਹੜੇ ਸਾਡੇ ਕੋਲੇ, ਉਹ ਸਾਰੇ ਪੁਲਿਸ ਮੁਲਾਜ਼ਮ ਹੀ ਨੇ ਜੀ।
ਮੰਨ ਲਓ ਬੱਚਿਆਂ ਨੂੰ ਕੁਝ ਅਲੱਗ ਤੋਂ ਸਿੱਖਿਆ ਦਿੰਦੇ ਹੋਣ, ਹੈ ਨਾ ਜੀ?
ਹਾਂ, ਬਿਲਕੁਲ ਜੀ, ਬਿਲਕੁਲ। ਹਾਂਜੀ, ਦੇਖੋ ਤੁਸੀਂ ਟ੍ਰੈਫਿਕ ਵਗੈਰਾ ਦੀਆਂ ਜੋ ਅੱਜ ਕੱਲ੍ਹ ਛੋਟੇ ਬੱਚਿਆਂ ਲਈ ਨਸ਼ੇ ਦੇ ਉੱਪਰ ਹੋ ਗਿਆ ਜਾਂ ਜਿਵੇਂ ਜਿੱਦਾਂ ਟ੍ਰੈਫਿਕ ਹੋ ਗਿਆ, ਬੱਚਿਆਂ ਨੂੰ ਪ੍ਰੇਰਿਤ ਕਰਦੇ ਆ ਵੀ ਕੋਈ ਮੋਟਰਸਾਈਕਲ ਨਹੀਂ ਚਲਾਊਗਾ, ਤੁਸੀਂ ਆਪਣਾ ਧਿਆਨ ਰੱਖਣਾ।
ਤੇ
ਅਗਰ ਤੁਹਾਡੇ ਮਦਰ ਫਾਦਰ ਵੀ, ਤੁਸੀਂ ਕਾਰ 'ਚ ਵੀ ਬੈਠ ਕੇ ਜਾਂਦੇ ਹੋ ਤਾਂ ਬੈਲਟਾਂ ਲਗਵਾਓ ਆਪਦੇ ਪੇਰੈਂਟਸ ਤੋਂ। ਮੈਂ ਖੁਦ ਜੀ ਆਪਣੇ ਜਦੋਂ ਵੀ ਮੈਂ ਕਿਤੇ ਟਰੈਵਲ ਕਰਦਾ, ਮੈਂ ਆਪਦੇ ਬੱਚਿਆਂ ਨੂੰ, ਆਪਦੀ ਵਾਈਫ ਨੂੰ ਮੈਂ ਬਿਨਾਂ ਬੈਲਟ ਲਾਏ ਮੈਂ ਕਾਰ 'ਚ ਬੈਠਣ ਹੀ ਨਹੀਂ ਦਿੰਦਾ।
ਠੀਕ ਹੈ ਜੀ।
ਬਹੁਤ ਵਧੀਆ ਲੱਗਿਆ। ਕਿਸੇ ਦਿਨ ਸਮਾਂ ਮਿਲਿਆ, ਤੁਹਾਡੇ ਸਕੂਲ ਨੂੰ ਵੀ ਦੇਖ ਕੇ ਆਵਾਂਗੇ ਅਸੀਂ ਤੇ ਸਟਾਫ ਨੂੰ ਮਿਲ ਕੇ ਆਵਾਂਗੇ।
ਸਾਡੇ ਪੇਰੈਂਟਸ ਨੂੰ ਜ਼ਰੂਰ ਮਿਲਿਓ, ਉਹ ਦੱਸਣਗੇ ਤੁਹਾਨੂੰ ਸਾਡੇ ਸਕੂਲ ਬਾਰੇ।
ਜ਼ਰੂਰ ਮਿਲਾਂਗੇ। ਉਹ ਵੀ ਅਸੀਂ ਉਦਣ ਆਵਾਂਗੇ ਜਿੱਦੇ PTM ਹੋਊ ਜੀ, ਤੇ ਜ਼ਰੂਰ ਚੈੱਕ ਕਰਾਂਗੇ।
ਬਿਲਕੁਲ ਜੀ, ਬਿਲਕੁਲ ਠੀਕ।
ਇੱਧਰ ਮਾਰ ਦੇ ਬਾਈ ਇੱਕ ਵਾਰੀ ਕੈਮਰਾ, ਆਹ ਦਿਖਾ ਦਿਓ। ਆਪਾਂ ਫੇਰ ਦੱਸ ਦਈਏ, ਪੁਲਿਸ ਪਬਲਿਕ ਸਕੂਲ ਹੈ ਤੇ ਇਹਦੇ 'ਚ ਕੋਈ ਫੀਸ ਨਹੀਂ, ਕੋਈ ਟਿਊਸ਼ਨ ਫੀਸ ਨਹੀਂ, ਸਿਰਫ ਵੈਨ ਦਾ ਖਰਚਾ। ਇਹਦੀ ਜੇ ਲੋਕੇਸ਼ਨ ਦੀ ਆਪਾਂ ਹੁਣ ਗੱਲ ਕਰਦੇ ਹਾਂ, ਲੋਕੇਸ਼ਨ ਦੱਸੋ ਜੀ ਸਕੂਲ ਦੀ ਕਿਹੜੀ ਹੈ?
ਲੋਕੇਸ਼ਨ ਸਰ ਸਾਡੀ ਜਦੋਂ ਆਪਾਂ ਕੈਂਚੀਆਂ ਤੋਂ ਬਰਨਾਲਾ ਸਾਈਡ ਜਾਂਦੇ ਆ ਤਾਂ ਉੱਥੇ ਸਾਡੀ ਪੁਲਿਸ ਲਾਈਨ ਬਣੀ ਹੋਈ ਹੈ ਜੀ, ਧਾਮਕੋਟ ਤੋਂ ਪਹਿਲਾਂ ਜੀ।
ਜੀ। ਜੀ,
ਇਹ ਜਿਹੜੀ ਜਗ੍ਹਾ ਹੈਗੀ ਹੈ, ਇਹ ਧਾਮਕੋਟ ਤੇ ਠੂਠੇ ਵਾਲੀ ਦੀ ਸਾਂਝੀ ਜ਼ਮੀਨ ਦੇ ਵਿੱਚ ਬਣੀ ਹੋਈ ਹੈ ਪੁਲਿਸ ਲਾਈਨ। ਬਹੁਤ ਖੁੱਲ੍ਹਾ ਵਾਤਾਵਰਨ ਹੈ ਜੀ, 30-35 ਕਿੱਲਿਆਂ 'ਚ ਬਣੀ ਹੋਈ ਹੈ। ਟਰੈਕ ਬਣੇ ਹੋਏ ਨੇ ਗੇਮਾਂ ਵਾਸਤੇ ਸਾਡੇ, ਹਰ ਇੱਕ ਚੀਜ਼ ਵਧੀਆ ਅਵੇਲੇਬਲ ਆ ਉੱਥੇ।
ਠੀਕ ਹੈ ਜੀ।
ਹਾਂਜੀ।
ਲਓ ਜੀ, ਮਾਨਸਾ ਏਰੀਆ ਦਾ ਬਹੁਤ ਵਧੀਆ ਸਕੂਲ ਆ, ਸਟਾਫ ਬਹੁਤ ਵਧੀਆ, ਗੱਲਾਂ ਬਾਤਾਂ ਤੋਂ ਪਤਾ ਹੀ ਲੱਗ ਜਾਂਦਾ ਹੈਗਾ। ਤੇ ਲੋਕੇਸ਼ਨ ਵੀ ਤੁਹਾਨੂੰ ਦੱਸ ਦਿੱਤੀ, ਸਕੂਲ ਦਾ ਐਡਰੈਸ ਤੁਹਾਨੂੰ ਦੱਸ ਦਿੱਤਾ। ਸਾਰੇ ਇੱਕ ਕੰਟੈਕਟ ਨੰਬਰ ਦੇ ਦਿਓ ਸਕੂਲ ਦਾ।
978000 2361 ਹੈ ਜੀ।
ਰਿਪੀਟ ਕਰੋ ਜੀ।
9780002361, 978000 2361।
ਠੀਕ ਹੈ ਜੀ। ਕਿਸੇ ਵੀਰ ਨੂੰ ਜ਼ਰੂਰਤ ਆ ਬਾਈ, ਜਿਹੜੀ ਜਾਣਕਾਰੀ ਸਾਡੇ ਤੋਂ ਨਹੀਂ ਲਿੱਤੀ ਗਈ, ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ, ਨੰਬਰ ਦਿੱਤਾ ਸਕਰੀਨ ਤੇ, ਜਿਹੜਾ ਨੰਬਰ ਚੱਲ ਰਿਹਾ ਇਹ ਤੇ ਕਾਲ ਮਾਰੋ। ਸਕੂਲ ਬਾਰੇ ਕੋਈ ਜਾਣਕਾਰੀ ਲੈਣੀ ਹੈ, ਸਟਾਫ ਬਾਰੇ ਜਾਣਕਾਰੀ ਲੈਣੀ ਹੈ, ਹੋਰ ਕੋਈ ਇਨਕੁਆਇਰੀ ਕਰਨੀ ਆ, ਤੁਸੀਂ ਇਸ ਨੰਬਰ ਤੇ ਲੈ ਸਕਦੇ ਹੋ। ਸਰ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਮਾਂ ਕੱਢਿਆ, ਧੰਨਵਾਦ ਜੀ।
Thank you ਜੀ, thank you so much.